ਲਓ ਜੀ ਦੋਸਤੋ, ਅੱਜ ਤੁਹਾਡੇ ਲਈ ਇੱਕ ਤੋਹਫਾ ਲਿਆਤਾ। ਤੋਹਫਾ ਇਉਂ ਆ, ਇੱਕ ਤਾਂ ਘੋੜੀ ਮਾਰਵਾੜੀ, ਉੱਤੋਂ ਮਾਰਕਾ ਪੂਰਾ ਚੰਗਾ, ਤੇ ਨੰਬਰ ਦੋ ਤੇ ਰੇਟ ਬਹੁਤ ਜਾਇਜ਼ ਆ, ਪੂਰੇ ਟੌਪ ਦਾ। ਉਹਨੇ ਚੰਬੀ ਆਪਾਂ ਕਹਿ ਦਈਏ ਬਸ਼ੇਰੀਆਂ ਵਿਕੀ ਜਾਂਦੀਆਂ ਅੱਜ ਦੇ ਟਾਈਮ 'ਚ, ਜਿੰਨੇ 'ਚ ਆਪਾਂ ਘੋੜੀ ਦੇ ਦੇਣੀ ਆ ਤੇ ਬੱਚਿਆਂ ਵਾਲੀ ਤੈਂ ਤੋੜ ਦਿੰਦੇ ਆ। ਦੋ ਸੂਏ ਸੂਈ ਆ ਹਜੇ ਤਾਈਂ, ਜਿਹੜਾ ਮਗਰਲਾ ਸੂਆ ਉਹ ਤਾਂ ਆਪਾਂ ਨਾਲ ਹੀ ਲਿਆਂਦਾ ਸੀ, ਬੱਚਾ ਦਿੱਤਾ ਵੇਚ, ਮੱਝੂ ਕੇ ਖਾਨਦਾਨ ਦਾ ਬਾਹਲਾ ਟੌਪ ਦਾ ਬੱਚਾ ਸੀ। ਤੇ ਨੰਬਰ ਤਿੰਨ ਤੇ ਚਾਲਾਂ ਤੁਰਦੀ ਹੈ, ਜਿਵੇਂ ਹੁਣ ਆਪਾਂ ਮੂਹਰੇ ਕਲਿੱਪ ਲਾਈ ਸੀ ਛਪੱਟੇ ਦੀ, ਤੇ ਰੇਵੀਆ ਚਾਲ ਤਾਂ ਤਰਦੀ ਜਾਂਦੀ ਹੈ। ਵੀਡੀਓ ਰੇਵੀਆ ਚਾਲ ਵਾਲੀ ਵੀ ਲਾਵਾਂਗੇ, ਦੇਖਿਓ ਸਵਾਦ ਆ ਜੂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਤਰੀਕ ਅੱਜ ਛੱਬੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਦੋਸਤੋ ਇਹ ਵੀਡੀਓ ਆ। ਤੇ ਘੋੜੀ ਲਿਆਤੀ ਮਾਰਵਾੜੀ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਜਿਹੜੇ ਕਹਿੰਦੇ ਬਾਈ ਨਵੇਂ ਬੰਦੇ ਆ, ਪਹਿਲੀ ਵਾਰ ਘੋੜੀ ਲੈਣੀ ਆ, ਇਹੋ ਜਿਹੀ ਘੋੜੀ ਨਹੀਂ ਕੋਈ ਨਿੰਦੇ ਨਾ ਕੋਈ ਮਾੜੀ ਨਾ ਕਵੇ ਤੇ ਆਪਣੇ ਰੇਟ ਸਿਰ ਬਣ ਜੇ। ਤਾਂ ਮਿੱਤਰੋ ਅੱਖਾਂ ਬੰਦ ਕਰਕੇ ਆ ਘੋੜੀ ਲੈ ਜਾਓ। ਫਾਇਦਾ ਇਹਦੇ ਇਹ ਆ, ਪਹਿਲਾਂ ਤਾਂ ਬਾਡੀ ਬਣਤਰਾਂ ਦੇਖੋ ਕਿੰਨੀਆਂ ਮਜ਼ਬੂਤ ਆ। ਪੇਟਲ ਘੋੜੀ ਆ। ਜਿਹੜੇ ਨਵੇਂ ਬੰਦੇ ਕਹਿੰਦੇ ਨੇ ਬਾਈ ਪੇਟਲ ਘੋੜੀ ਲੈਣੀ ਆ, ਬੱਚਾ ਵੱਡਾ ਦੇ ਜੇ, ਤਾਂ ਮਿੱਤਰੋ ਪੇਟਲ ਘੋੜੀ ਤੇ ਰਿਜ਼ਲਟ ਦੀਆਂ ਫੋਟੋਆਂ ਮਿਲ ਜਾਣਗੀਆਂ। ਨਾਲ ਹੀ ਆਇਆ ਸੀ ਬਸ਼ੀਰਾ, ਮੱਝੂ ਕੇ ਖਾਨਦਾਨ ਦਾ, ਫੌਜੀ ਦਾ ਪੋਤਾ ਸੀ, ਮੁਹੱਬਤ ਘੋੜੇ ਦਾ ਬੱਚਾ ਸੀ। ਸਾਰੀ ਡਿਟੇਲ ਹੀ ਦਿੰਦੇ ਆ ਵੀਡੀਓ ਦੇ ਵਿੱਚ, ਬਸ ਤੁਸੀਂ ਵੀਡੀਓ ਪਹਿਲਾਂ ਤਾਂ ਪੂਰੀ ਦੇਖ ਲਓ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰ ਦਿਓ, ਤੇ ਹਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਜੋ ਡਿਟੇਲ ਦੇ ਘੋੜੀ ਦੇਖੋ ਪਹਿਲਾਂ ਦੋਸਤੋ, ਲੰਬੀ ਕਿੰਨੀ ਆ, ਲੰਬੀ ਦੇ ਨਾਲ ਨਾਲ ਹਿੱਕ ਦੇਖੋ ਕਿੰਨੀ ਖੁੱਲੀ ਆ, ਪੈਰ ਦਾ ਸਾਈਜ਼ ਦੇਖੋ, ਸੁੰਬ ਦਾ ਸਾਈਜ਼ ਬਹੁਤ ਡਬਲ ਆ, ਮਜ਼ਬੂਤੀ ਬਹੁਤ ਆ। ਬਾਕੀ ਗਰਦਨ ਬਹੁਤ ਸੋਹਣੀ, ਪਤਲੀ ਕੁੰਡ ਵਾਲੀ ਧੌਣ ਆ, ਦੇਖੋ ਤੁਰਦੀ। ਪਹਿਲਾਂ ਚਾਲ ਤੇ ਨਜ਼ਰ ਮਾਰ ਲਓ, ਇੱਕ ਘੋੜੀ ਦੀ ਡਿਟੇਲ ਫੇਰ ਦਿੰਦੇ ਆ। ਪਹਿਲਾਂ ਚਾਲ ਦੇਖੋ, ਪੈਰ ਪੂਰ ਕਿੰਨਾ ਸੋਹਣਾ ਲਿਆ ਕੇ ਦਿੰਦੇ ਆ। ਜਿਉਂ-ਜਿਉਂ ਗਰਮ ਹੁੰਦੀ ਆ ਘੋੜੀ, ਪੈਰ ਉੱਪਰੋਂ ਲਿਆ ਕੇ ਸੈੱਟ, ਜਿਵੇਂ ਚਾਲ ਚ ਆਪਾਂ ਰੇਵੀਆ ਚਾਲ ਚ ਮੰਨਦੇ ਹੁੰਦੇ ਜਿਹੜੀ ਚਾਲ, ਉਹ ਚਾਲ। ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਅੰਦਰ ਦੀ ਵੀ ਦੋਸਤੋ ਸਾਫ਼ ਆ, ਮੱਥੇ ਫੁੱਲ, ਮਗਰਲੇ ਦੋ ਪੈਰ ਚਿੱਟੇ ਆ। ਉਮਰ ਇਹਦੀ ਹੋਊ ਸਾਢੇ ਪੰਜ ਤੋਂ ਛੇ ਸਾਲ ਦੇ ਵਿਚਾਰੇ ਦੋਸਤੋ। ਦੋ ਸੂਏ ਸੂਈ ਹੋਈ ਆ। ਪਹਿਲੀ ਵਾਰ ਇਹਨੇ ਬਾਈ ਬੂਟੇ ਗੋਬਿੰਦਪੁਰੇ ਵਾਲੇ ਦੇ ਘੋੜੇ ਤੋਂ, ਕਾਂਟੇ ਵਾਲੇ ਤੋਂ ਬੱਚਾ ਦਿੱਤਾ ਸੀ, ਤੇ ਦੂਜੀ ਵਾਰ ਮੁਹੱਬਤ ਤੋਂ ਫੌਜੀ ਦੇ ਬੱਚੇ ਤੋਂ ਬੱਚਾ ਦਿੱਤਾ ਇਹਨੇ। ਤੇ ਹੁਣ ਤੀਜੀ ਵਾਰ ਦੋਸਤੋ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ, ਜਿਹੜੇ ਮਰਜ਼ੀ ਘੋੜੇ ਤੋਂ ਭਰਾ ਸਕਦੇ ਤੁਸੀਂ। ਮੰਨ ਲਓ ਜਿਹੋ ਜਿਹਾ ਘੋੜਾ ਸਾਡੇ ਨੇ ਉਹੋ ਜਿਹਾ ਬੱਚਾ ਦੇ ਜਾਂਦੀ ਹੈ, ਕਿਉਂਕਿ ਘੋੜੀ ਪੇਟਲ ਆ, ਆਪਾਂ ਕਹਿ ਦਈਏ ਬੱਚਿਆਂ ਵਾਲੀ ਤਾਂ ਤੈਂ ਪੰਜ ਮਹੀਨੇ ਦਾ ਵਛੇਰਾ ਅੱਠ ਨੌ ਮਹੀਨੇ ਦੇ ਬੱਚਿਆਂ ਦਾ ਮੁਕਾਬਲਾ ਕਰਦਾ ਸੀ, ਇੰਨਾ ਡਬਲ ਸੀ। ਦੋ ਪੈਰ ਮਗਰਲੇ ਚਿੱਟੇ ਆ, ਮੱਥੇ ਫੁੱਲ ਆ। ਖੜਨੀ ਖੁੜਨੀ ਦੀ ਦੇਖੋ ਲੈਂਥ ਲੁੰਥ ਬਹੁਤ ਸੋਹਣੀ ਆ, ਗਰਦਨ ਗੁਰਦਨ ਬਹੁਤ ਚੰਗੀ ਆ, ਕੰਨ ਕੁੰਨ ਚੰਗਾ ਲੱਗਾ। ਕਹਿਣ ਦਾ ਭਾਵ ਪੂਰੀ ਓਕੇ ਰਿਪੋਰਟ ਆ। ਸੋ ਜਿਹੜੇ ਵੀ ਮੇਰੇ ਭਰਾ ਦੇ ਕਿਸੇ ਦੇ ਘੋੜੀ ਚੱਲਦੀ ਹੋਈ ਤਾਂ ਨੰਬਰ ਆਪਾਂ ਦੇਤਾ ਸਕਰੀਨ ਦੇ ਉੱਤੇ, ਫੋਨ ਲਾ ਲਿਓ। ਮਿਲਦੇ ਨਵੀਂ ਵੀਡੀਓ ਨੂੰ, ਧੰਨਵਾਦ।